ਸਾਰਿਆਂ ਸਾਧੂਆਂ ਚੋਂ ਸੰਨਿਆਸੀਆਂ ਦੀ ਪਦਵੀ ਵੱਡੀ ਹੈ। ਜਿਹੜੀ ਕੋਈ ਸੱਚ ਦੀ ਸੱਚੀ ਗੱਲ ਹੈ, ਉਹ ਕਹਿਣੀ ਪੈਂਦੀ ਹੈ। ਇਸੇ ਕਰਕੇ ਜਿਸ ਵੇਲੇ ਕੋਈ ਸਾਧੂ ਸਮਾਜ ਸਾਰਾ ਸੰਤ ਸੰਮੇਲਨ ਇਕੱਠਾ ਹੁੰਦਾ, ਉਦੋਂ ਆਪਣੇ ਘਰ ਨੂੰ ਵੀ ਪੁੱਛਿਆ ਜਾਂਦਾ ਕਿ ਤੁਸੀਂ ਕਿਵੇਂ ਵੱਡੇ ਹੋ। ਹਰ ਕੋਈ ਵੱਡਾ ਬਣਨਾ ਚਾਹੁੰਦਾ, ਛੋਟਾ ਤਾਂ ਕੋਈ ਕਹਾਉਂਦਾ ਹੀ ਨਹੀਂ। ਕਿ ਤੁਹਾਡੇ ਘਰ ਵਿੱਚ ਸੰਨਿਆਸੀ ਕੌਣ ਹੈ? ਉਸ ਵੇਲੇ ਖਾਲਸਾ ਜੀ ਆਪਾਂ ਨਿਹੰਗਾਂ ਸਿੰਘਾਂ ਨੂੰ ਮੂਹਰੇ ਕਰਦੇ ਹਾਂ। ਭਾਵੇਂ ਅੱਜ ਦੀ ਘੜੀ ਆਪਾਂ ਕਹਿੰਦੇ ਆ ਵੀ ਜਿਹੜਾ ਮੂਰਖ ਹੋਵੇ ਉਹ ਹੁੰਦਾ ਨਿਹੰਗ। ਉੱਤੇ ਫਰਲਾ ਸਜਦਾ ਆਪਨੇ ਕਿਤੇ ਦੇਖਿਆ ਹੋਣਾ, ਇਹ ਖਾਲਸੇ ਦਾ ਸੰਨਿਆਸ ਹੈ। ਗ੍ਰਸਤੀ ਦਾ ਅਧਿਕਾਰ ਨਹੀਂ, ਦਸਵੇਂ ਪਾਤਸ਼ਾਹ ਦੇ ਭਾਵੇਂ ਸੀਸ ਦੇ ਉੱਤੇ ਸਜਾ ਦਿੰਦੇ ਨੇ। ਇਹ ਫਰਲਾ ਪੰਜਾਂ ਪਿਆਰਿਆਂ ਦਾ ਵੀ ਨਹੀਂ ਸੀ, ਕੇਵਲ ਭਾਈ ਹਿੰਮਤ ਸਿੰਘ ਦੀ ਸੀਸ ਦੇ ਉੱਤੇ ਸੀ। ਸਭ ਤੋਂ ਪਹਿਲਾਂ ਸਤਿ ਜੀ ਬਾਬਾ ਫਤਿਹ ਸਿੰਘ ਜੀ ਦੇ ਸੀਸ ਤੇ ਸੀ। ਉਸ ਤੋਂ ਬਾਅਦ ਪੰਥ ਦੇ ਅੰਦਰ ਅੰਮ੍ਰਿਤਧਾਰੀ ਉਹ ਵੀ ਨੇ, ਅੰਮ੍ਰਿਤਧਾਰੀ ਆਪਾਂ ਵੀ ਹਾਂ। ਲੇਕਿਨ ਜਿਹੜਾ ਉੱਤੇ ਫਰਲਾ ਸਜਦਾ ਨਾ, ਉੱਤੇ ਲੜ ਜਾ ਹੁੰਦਾ, ਤੁਸੀਂ ਦੇਖਦੇ ਹੋ, ਇਹ ਖਾਲਸੇ ਦੀ ਸੰਨਿਆਸ ਦੀ ਨਿਸ਼ਾਨੀ ਹੈ। ਬ੍ਰਹਮਚਾਰੀ, ਗ੍ਰਸਤੀ, ਵਾਣਪ੍ਰਸਤੀ, ਸੰਨਿਆਸ। ਸੰਨਿਆਸੀ ਉਹ ਹੁੰਦਾ ਹੈ ਜਿਹਦੀਆਂ ਆਸਾਂ ਸੁੰਨ ਹੋ ਜਾਣ। ਜਿਹੜਾ ਹੱਥ ਸੁੰਨ ਹੋ ਜਾਵੇ ਉਹ ਕੰਮ ਕਰ ਸਕਦਾ ਕੋਈ? ਹਿੱਲਦਾ ਹੀ ਨਹੀਂ। ਜਿਹਦਾ ਮਨ ਸੁੰਨ ਹੋ ਗਿਆ ਨਾ, ਜਦ ਫੁਰਨਾ ਹੀ ਨਹੀਂ ਫੁਰਦਾ, ਕੰਮ ਕੀ ਕਰਨਾ? ਸੰਨਿਆਸੀ ਉਹ ਹੈ ਜਿਹਦੀਆਂ ਆਸਾਂ ਖਤਮ ਨੇ, ਕੋਈ ਫੁਰਨਾ ਨਹੀਂ, ਬ੍ਰਹਮ ਵਿੱਚ ਬਿਰਤੀ ਲੱਗੀ ਹੋਈ ਹੈ, ਕੋਈ ਚੀਜ਼ ਸੰਗ੍ਰਹਿ ਨਹੀਂ ਕਰਦਾ। ਅਚਿੰਤ ਮਿਲੇ ਸੋ ਪਾਏ, ਅਚਨਚੇਤ ਵਸਤੂ ਆ ਗਈ, ਹਾਜ਼ਰ ਹੋ ਗਈ ਤਾਂ ਉਹ ਵਰਤ ਲੈਣੀ, ਨਹੀਂ ਇੱਛਾ ਨਹੀਂ ਕਰਨੀ। ਇਸ ਕਰਕੇ ਖਾਲਸਾ ਜੀ ਜਦੋਂ ਉਹਨਾਂ ਭੇਖਾਂ ਦੇ ਨਾਲ, ਉਹਨਾਂ ਮੱਤਾਂ ਦੇ ਨਾਲ ਜਦੋਂ ਮੁਕਾਬਲਾ ਹੁੰਦਾ ਹੈ, ਉਹ ਪੁੱਛਦੇ ਨੇ ਤੁਹਾਡੇ ਸੰਨਿਆਸੀ ਕੌਣ ਹੈ? ਜੇ ਨਹੀਂ ਸੰਨਿਆਸੀ ਹੈ, ਸਾਰਿਆਂ ਭੇਖਾਂ ਜੇ ਕੋਈ ਪੁੱਛੇ ਬ੍ਰਹਮ ਗਿਆਨੀ ਤੁਹਾਡੇ, ਜੇ ਕੋਈ ਤੁਹਾਡੇ ਕੋਈ ਬ੍ਰਹਮ ਗਿਆਨੀ ਨਹੀਂ ਬਣਿਆ, ਫਿਰ ਤੁਹਾਡਾ ਭੇਖ ਕਾਹਦਾ, ਤੁਸੀਂ ਸਾਡੇ 'ਚ ਰਲ ਜਾਓ। ਬ੍ਰਹਮ ਗਿਆਨ ਤੋਂ ਬਿਨਾਂ ਮੁਕਤੀ ਨਹੀਂ, ਸੰਨਿਆਸ ਤੋਂ ਬਿਨਾਂ ਬ੍ਰਹਮ ਗਿਆਨ ਨਹੀਂ।